ਇੱਕ ਪਾਸੇ ਹੇਠਲੀ ਅਦਾਲਤ ਵੱਲੋਂ ਨਿਆਇਕ ਹਿਰਾਸਤ 'ਚ ਵਾਧਾ ਕੀਤਾ ਜਾਂਦਾ, ਦੂਏ ਪਾਸੇ ਸੁਪਰੀਮ ਕੋਰਟ 'ਚ ਅਰਵਿੰਦ ਕੇਜਰੀਵਾਲ ਨੂੰ ਲੱਗਦਾ ਕਿ ਅੱਜ ਜ਼ਮਾਨਤ ਮਿਲ ਗਈ, ਉਹਨਾਂ ਦੀ ਟੀਮ ਨੂੰ ਲੱਗਦਾ ਜ਼ਮਾਨਤ ਮਿਲ ਗਈ। ਖਾਸ ਕਰਕੇ ਉਸ ਸਮੇਂ ਜਦੋਂ ਮਾਣਯੋਗ ਅਦਾਲਤ ਨੇ ਪੁੱਛ ਲਿਆ, ਕੇਜਰੀਵਾਲ ਜੀ ਜੇ ਸ਼ਰਤ ਦੇ ਆਧਾਰ ਤੇ ਜ਼ਮਾਨਤ ਦੇ ਦਈਏ ਤਾਂ ਤੁਸੀਂ ਸਰਕਾਰੀ ਕੰਮ 'ਚ ਦਖਲ ਤਾਂ ਨਹੀਂ ਦਿਓਗੇ? ਜਦੋਂ ਮਾਣਯੋਗ ਅਦਾਲਤ ਨੇ ਈਡੀ ਦੇ ਵਕੀਲਾਂ ਨੂੰ ਪੁੱਛਿਆ ਕਿ ਵੀ ਚੋਣਾਂ ਦੇ ਦਿਨ ਨੇ, ਇੱਕ ਸੂਬੇ ਦੇ ਮੁੱਖ ਮੰਤਰੀ ਨੇ, ਪੰਜ ਸਾਲ ਬਾਅਦ ਚੋਣਾਂ ਆਉਂਦੀਆਂ, ਜੇ ਹੁਣ ਨਾ ਗਏ ਕਿਤੇ ਫਿਰ ਕੀ ਕਰਨਾ? ਤੇ ਈਡੀ ਕਹਿੰਦੀ ਜੀ ਸਾਡੇ ਲਈ ਸਾਰਾ ਕੁਝ ਬਰਾਬਰ ਹੈ, ਇਸ ਲਈ ਅਸੀਂ ਤਾਂ ਨਹੀਂ ਚਾਹੁੰਦੇ ਜੀ ਕਿ ਜ਼ਮਾਨਤ ਮਿਲੇ, ਸਾਡੇ ਤਾਂ ਤੱਥ ਬੋਲਦੇ ਜੀ ਜ਼ਮਾਨਤ ਦੇ ਹੱਕਦਾਰ ਨੇ। ਉਹ ਕਹਿੰਦੇ ਨਹੀਂ, ਮੈਂ ਚੋਣਾਂ ਦੇ ਹਵਾਲੇ ਨਾਲ ਪੁੱਛ ਰਿਹਾ। ਅਦਾਲਤ ਕਹਿੰਦਾ ਵੀਹ ਮਈ ਤੱਕ ਦਾ ਵਾਧਾ ਹੋ ਗਿਆ, ਸੱਤ ਮਈ ਤੱਕ ਸੀ, ਸੋ ਵਧਾ ਕੇ ਵੀਹ ਮਈ ਕਰ ਦਿੱਤੀ ਗਈ ਆ। ਪਰ ਇੱਧਰ ਸੁਪਰੀਮ ਕੋਰਟ ਨੇ ਜਿਹੜੀ ਸ਼ਰਤ ਦੇ ਹਵਾਲੇ ਨਾਲ ਜ਼ਮਾਨਤ ਦੇਣ ਦਾ ਸਵਾਲ ਪੁੱਛਿਆ ਸੀ, ਉਸ ਤੋਂ ਬਾਅਦ ਆਪਣਾ ਫੈਸਲਾ ਰਾਖਵਾਂ ਰੱਖ ਲਿਆ। ਦਿੱਲੀ ਦੇ ਉਪ ਰਾਜਪਾਲ ਸਕਸੇਨਾ ਹੋਰਾਂ ਨੇ, ਬੀ ਕੇ ਸਕਸੇਨਾ ਹੋਰਾਂ ਨੇ ਭਾਰਤ ਦੇ ਗ੍ਰਹਿ ਮੰਤਰਾਲੇ ਨੂੰ ਸ਼ਿਕਾਇਤ ਕਰਤੀ ਕਿ ਜੀ ਕੇਜਰੀਵਾਲ ਨੇ ਤਾਂ ਗਰਮ ਖਿਆਲੀ ਸੰਗਠਨਾਂ ਤੋਂ, ਆ ਜਿਹੜੇ ਭਾਰਤ 'ਚ ਬੈਨ ਨੇ ਜੀ ਉਹਨਾਂ ਤੋਂ, ਆ ਜੀ ਸਿੱਖ ਫਾਰ ਜਸਟਿਸ ਵਾਲਿਆਂ ਤੋਂ ਇਹ ਜੀ ਫੰਡ ਲਿਆਂਦਾ ਤੇ ਜੀ ਇਹਨਾਂ ਨੇ ਚੋਣ ਫੰਡ ਇਕੱਠਾ ਕੀਤਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਐਲਜੀ ਕਹਿੰਦਾ ਮੇਰੇ ਕੋਲ ਸ਼ਿਕਾਇਤ ਆਈ ਹੈ ਜੀ, ਉਹ ਸ਼ਿਕਾਇਤ ਦੇ ਆਧਾਰ ਤੇ ਮੈਂ ਸਿਫਾਰਿਸ਼ ਕਰਦਾ ਤੁਹਾਨੂੰ ਗ੍ਰਹਿ ਮੰਤਰਾਲੇ ਨੂੰ ਕਿ ਐਨ ਆਈ ਏ ਤੋਂ ਜਾਂਚ ਕਰਾਓ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ। ਤੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਇਹਨਾਂ ਨੇ ਕਹਿੰਦੇ ਜੀ ਉਹਨਾਂ ਸੰਗਠਨਾਂ ਤੋਂ ਪੈਸੇ ਲੈ ਲਏ ਜਿਹੜੇ ਬੈਨ ਸੀ। ਹੁਣ ਇਹ ਸਾਰੇ ਪਹਿਲੂ ਨਾਲ ਕੀ ਇਹ ਹੈ ਕਿ ਦਿੱਲੀ ਸ਼ਰਾਬ ਘੁਟਾਲੇ 'ਚ ਘਿਰਿਆ ਕੇਜਰੀਵਾਲ ਹੁਣ ਇਸ ਫੰਡਿੰਗ ਵਾਲੇ ਮਾਮਲੇ 'ਚ ਘੇਰਿਆ ਜਾਊਗਾ? ਅਜੇ ਜਲ ਬੋਰਡ ਵਾਲਾ ਮਾਮਲਾ ਪਿਆ, ਅਜੇ ਉਹ ਦਵਾਈਆਂ ਵਾਲਾ ਮਸਲਾ ਪਿਆ, ਦਿੱਲੀ ਦੇ ਹੋਰ ਐਕਸਰੇ ਵਾਲਾ ਮਸਲਾ ਪਿਆ, ਕਿੰਨੇ ਪਹਿਲੂ ਹੈਗੇ ਨੇ।